ਅੱਜ ਸਿੱਖਿਆ ਕ੍ਰਾਂਤੀ ਦੇ ਤਹਿਤ ਕਿੰਨੇ ਸਕੂਲਾਂ ਦਾ ਅੱਜ ਉਦਘਾਟਨ ਵਗੈਰਾ ਕੀਤਾ ਗਿਆ ਸਰ?
ਅੱਜ ਇਹ ਪੰਜਵਾਂ ਸਕੂਲ ਆ ਜੀ, ਜਿਨ੍ਹਾਂ ਦੇ ਵਿੱਚ ਸਮਰਪਿਤ ਕੀਤਾ ਗਿਆ ਕੰਮ ਜਿਹੜਾ ਕਰ ਚੁੱਕੇ ਹਾਂ। ਸੋ ਬਹੁਤ ਵੱਡਾ ਉਤਸ਼ਾਹ ਹੈ ਸਾਡੇ ਅਧਿਆਪਕਾਂ 'ਚ, ਮਾਪਿਆਂ ਦੇ ਵਿੱਚ, ਔਰ ਬਹੁਤ ਵਧੀਆ ਸਰਕਾਰੀ ਸਕੂਲਾਂ ਦੇ ਰਿਜ਼ਲਟ ਆਏ। ਮੈਂ ਮੁਬਾਰਕਬਾਦ ਦਿੰਦਾ ਅਧਿਆਪਕਾਂ ਨੂੰ ਵੀ ਔਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਕਾਬਲ ਬੱਚਿਆਂ ਨੇ ਪੰਜਾਬ ਦਾ ਵਿੱਚ ਆਪਣਾ ਮੱਲਾਂ ਮਾਰੀਆਂ। ਪੰਜਾਬ ਲੈਵਲ ਤੇ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਆ ਔਰ ਮੈਂ ਪੂਰੇ ਜ਼ਿਲ੍ਹੇ ਨੂੰ ਮੁਬਾਰਕਬਾਦ ਦਿੰਦਾ ਔਰ ਮੇਰੇ ਆਪਣੇ ਹਲਕੇ ਦੇ ਵਿੱਚ ਵੀ ਬਹੁਤ ਵਧੀਆ ਬੱਚਿਆਂ ਦੀ ਅਚੀਵਮੈਂਟ ਆ। ਸੋ ਬਹੁਤ ਬਹੁਤ ਵਧਾਈ ਦਿੰਦਾ ਮਾਪਿਆਂ ਨੂੰ ਵੀ ਔਰ ਬੱਚਿਆਂ ਨੂੰ ਵੀ, ਟੀਚਰਸ ਨੂੰ।
MLA sir, thank you.
Property बेचने और खरीदने के लिए संपर्क करें फेयर डील प्रॉपर्टीज।